ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਪਾਪਾ ਬੱਚੇ ਬੁੱਚੇ ਉਡਾਈ ਬੈਠਾ ਸੀ, ਮੈਂ ਕਿਹਾ ਚੱਲ ਕੇ ਦੇਖਦੇ ਆ ਕਿੰਨੇ ਆ ਬੱਚੇ ਬੁੱਚੇ ਛੱਡੇ। ਤੇ ਇੱਕ ਉਧਰ ਬਹਿ ਗਿਆ ਪਰੇ, ਇੱਕ ਉੱਡਿਆ ਕਿ ਦੋ ਦੋ ਕਬੂਤਰੀਆਂ ਉਡਾ ਲੀਆਂ ਨਵੀਆਂ, ਉਹ ਤਾਂ ਪਤਾ ਹੀ ਨਹੀਂ ਦਿਸਣੀਆਂ ਨਹੀਂ ਕਿੱਧਰ ਉੱਡ ਗਈਆਂ। ਉਹ ਦੇਖ ਲਓ, ਉਧਰ ਆਪਾਂ ਬੱਚੇ ਬਿਠਾਏ ਵੇ ਆ ਤੇ ਇਧਰ ਪਾਪੇ ਨੇ ਆ ਦੇ ਆਓ ਤਾਂ ਜਿਹੜਾ ਬੰਨਿਆ ਉਹ ਕਿਹੜਾ ਆ ਗਿਆ, ਮੱਖਣ ਦਾ ਹੀ ਆ ਫੋਨ ਬਈ। ਦਿਖਾਉਣਾ ਤੁਹਾਨੂੰ, ਇੱਕ ਮਿੰਟ ਰੁਕੋ। ਦੋ ਤਾਂ ਇੱਥੇ ਪਏ ਆ ਦੇ ਆ, ਪਹਿਲਾਂ ਖੁੱਡੇ ਵਾਲੇ ਦੇਖ ਲਓ। ਖੁੱਡੇ ਦਾ ਆਹੀ ਆ ਬਸ, ਕਿੰਨੇ ਆ? 7-8 ਆ ਬਸ, ਆਹੀ ਆ। ਤੇ ਆਹ kabootar ਨੇ ਬਈ ਇੱਕ ਦਿਨ ਬਹੁਤ ਜ਼ੋਰ ਲਾਇਆ, ਆਹ ਨਹੀਂ ਜਿਹੜਾ ਬੈਠਾ, ਇਹਦੀ ਟੂਸਾ ਤੇ ਆਹ ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ ਰੁਕੋ। ਕਿਹੜੀ ਉਹ ਕਿਹੜੀ ਉਹ 26 ਦੀ ਆ। ਆਹ ਵਾਲਾ ਬਈ, ਇਹਨੇ ਬਹੁਤ ਜ਼ੋਰ ਲਾਇਆ ਇੱਕ ਦਿਨ, ਇਹਦੇ ਘੁੰਡ ਮੁੜ ਗਏ ਸੀਗੇ। ਠੀਕ ਆ, ਬਾਕੀ ਤਾਂ ਠੀਕ ਆ ਸਾਰੇ ਜਾਨਵਰ। ਤੇ ਦੁਪਹਿਰੇ ਵਾਹਵਾ ਉਦੋਂ ਗਰਮੀ ਬਹੁਤ ਸੀਗੀ। ਹੁਣ ਇੱਧਰਲੇ ਖੁੱਡੇ 'ਚ ਵੀ ਦਿਖਾਉਣਾ ਤੁਹਾਨੂੰ, ਕੁੰਡਾ ਲਾ ਦੇ। ਉਹ 26 ਦੀ 5 ਕਰਾਈ ਛੋਟੀ,
ਛੋਟੀ 5 ਕਰਾਈ
26 ਦੀ। ਉਹ ਬੱਚੇ ਬੈਠੇ ਉਧਰ, ਦਿਖਾਉਣਾ ਤੁਹਾਨੂੰ ਮੈਂ ਖੁੱਡੇ ਤੇ ਚੜ੍ਹ ਕੇ। ਪਹਿਲਾਂ ਆਹ ਦੇਖ ਲਓ ਕਬੂਤਰੀਆਂ, ਉਧਰ ਸੀਗੇ kabootar, ਆਹੀ ਰਹਿ ਗਈਆਂ, ਬਾਕੀ ਯਾਰ ਇਹ ਜਮਾਂ ਹੀ ਥੋੜ੍ਹੀਆਂ ਰਹਿ ਗਈਆਂ। ਇੱਕ ਤੋਂ ਥੱਲੇ ਜਾਲੀ 'ਚ ਹੋਣਗੀਆਂ, ਤਿੰਨ ਕਾਹ ਬੈਠੀਆਂ ਰੋਝੀਆਂ ਚੀਨੀਆਂ, ਤੇ ਤਿੰਨ ਚਾਰ ਇੱਕ ਡੱਬੀ ਬੈਠੀ ਆ, ਤੇ ਦੋ ਆ ਬੈਠੀਆਂ ਫੱਟੀ ਤੇ। 1200 ਆ। ਹੁਣ ਕਿ ਜਦੋਂ ਪੋਸਟਰ ਲੱਭ ਗਿਆ ਤੈਨੂੰ ਭੇਜ ਦਿੰਨੇ ਆ,
ਪੋਸਟਰ ਜਦੋਂ ਲੱਭ ਗਿਆ ਨਾ ਤੇ ਇੱਥੇ ਭੇਜ ਦਿੰਦੇ ਤੈਨੂੰ ਚੰਗਾ।
ਤੈਨੂੰ ਭੇਜ ਦਿੰਨੇ ਆ। ਆ ਲੋ ਬਈ, ਕਾਲਾ ਸ਼ਾਹ ਵੇਖੋ ਇਧਰ ਇੱਕ, ਕਿੰਨਾ ਡਰਦਾ ਯਾਰ। ਲੈ ਉਹ ਨਹੀਂ ਕੁਛ ਕਹਿੰਦਾ ਭਰਾਵਾ। ਹੈਂ, ਵੇਖ ਲਾਂਗੇ, ਹਜੇ ਤਾਂ ਕੋਈ ਨਹੀਂ। ਉਹਨੂੰ ਕਹ ਤੇਰੇ ਨਾਲ ਚੱਲ ਵੜਾਂਗੇ, ਬਾਹਲੀ ਗੱਲ ਆ ਜੇ ਨਾ ਵੀ ਛੱਡਣਾ ਹੋਇਆ। ਦਿਖਾਵਾਂ ਬਈ, ਉਹ ਤੇ ਬੈਠੇ ਸਾਰੇ ਬੱਚੇ, ਇੱਕ ਮਿੰਟ। ਆਪਣੇ ਲਈ ਤਾਂ ਬਈ ਆ ਬੈਠੇ ਬੱਚੇ, ਰੱਤਾ ਵੀ ਬਿਠਾਇਆ ਵਾ, ਦੂਜਾ ਚਿੱਟਾ ਜਿਹਾ ਉਹ ਪਰਲੀ ਤੇ ਬੈਠਾ, ਰੱਤਾ ਉਰਲੀ ਤੇ ਬੈਠਾ, ਠੀਕ ਆ। ਤੇ ਆਹ ਦੇਖੋ ਇਧਰ ਪਾਪੇ ਵਾਲੇ ਬੈਠੇ। ਲੈ ਕਰੋ ਚੈੱਕ ਫਿਰ, ਨਵੇਂ ਪਹਿਲੀ ਵਾਰੀ ਚੜਾਏ ਅੱਜ ਪਹਿਲੇ ਦਿਨ। ਊਂ ਤਾਂ ਬਿਠਾਉਂਦਾ ਪਾਪਾ ਅੱਗੇ ਥੱਲੇ ਨੀਵੀਂ ਛਤਰੀ ਤੇ, ਆਹ ਦੇ ਲੱਗੇ ਨਾ ਪੀਪੇ ਇਹਨਾਂ ਤੇ, ਅੱਜ ਵੱਡੀ ਛਤਰੀ ਤੇ ਚੜਾ ਦੇ ਆ। ਇੱਕ ਇੱਧਰ ਲੱਗੀ ਵੀ ਆ, ਥੱਲੇ ਚੱਲ ਗਏ, ਬਾਹਲਾ ਨਹੀਂ ਆਪਾਂ ਤੰਗ ਕਰਦੇ, ਹੋਰ ਨਾ ਕੰਮ ਹੋਰ ਹੀ ਹੋ ਜੇ।
ਲਓ ਬਈ ਮੱਖਣ ਦਾ ਫੋਨ ਆਇਆ, ਪਾਪਾ ਗੱਲਾਂ ਕਰੀ ਜਾਂਦਾ। ਜਾਨਵਰ ਜਾਨਵਰ ਆਪਾਂ ਦੇਖ ਆਏ, ਇੱਕ ਸੱਚ ਪਰੇ ਬੈਠਾ ਜਿਹੜਾ ਤੁਹਾਨੂੰ ਦਿਖਾਇਆ ਨਹੀਂ, ਦਿਖਾਉਣਾ। ਉਹ ਉਧਰ ਪਰੇ ਬੈਠਾ ਬਾਈ, ਡਰਾਕਲ ਬਹੁਤਾ ਕਾਲਾ ਜਿਹਾ, ਉਹ ਉਹਦੇ ਬੈਠਾ, ਆਹ ਦੇ ਆ ਬੈਠਾ। ਜਿਹੜੀਆਂ ਦੋ ਉੱਡ ਗਈਆਂ ਉਹ ਤਾਂ ਦਿਸ ਗਈਆਂ ਨਹੀਂ ਯਾਰ, ਕਿੱਧਰ ਚੱਲ ਗਈਆਂ। ਛਤਰੀਆਂ ਛਤਰੀਆਂ ਲੱਗੀਆਂ, ਬਾਕੀ ਦੇਖਦੇ ਆ ਕੀ ਮਾਹੌਲ ਆ। ਠੀਕ ਹੈ ਜੀ, ਤੁਹਾਨੂੰ ਵੀ ਦਿਖਾਉਂਦੇ ਆ ਜਦੋਂ ਆਉਣਗੇ।
ਹਾਂ
ਉਹ ਬੱਚਾ ਜਿਹੜਾ ਉੱਡ ਕੇ ਆਊਗਾ, ਦਿਖਾਵਾਂਗੇ ਤੁਹਾਨੂੰ ਪੂਰਾ।
ਹਾਂ,
kabootar ਬਈ ਆਹੀ ਰਹਿ ਗਏ ਪਾਪੇ ਕੋਲੇ ਜਿੰਨੇ ਵਿੱਚ ਬੈਠੇ ਆ, ਇੱਕ ਤੋਂ ਥੱਲੇ ਆ, ਤੇ ਬਾਕੀ ਸਾਰੇ ਦਾ ਬਸ ਕੁਛ ਭੱਜ ਗਏ ਘਰੋਂ ਹੀ, ਹਿੱਲ ਹੁੱਲ ਗਏ ਆ, ਸੁੱਕੇ ਸੀਗੇ ਨਾ, ਗਰਮੀ ਤੁਹਾਨੂੰ ਪਤਾ ਹੁਣ ਇੱਕਦਮ ਹੀ ਪੈਣ ਲੱਗ ਗਈ, ਤਾਂ ਕਰਕੇ ਹਿੱਲ ਗਏ।
ਮਾਰੇ ਇਹ ਕਿੱਥੇ ਗਈ ਹੈ?
ਤੇ ਬਾਕੀ ਜਿਹੜੇ ਉਹ ਬੱਚੇ ਤੁਹਾਨੂੰ ਮੈਂ ਦਿਖਾਏ ਛਤਰੀ ਤੇ ਬਿਠਾਏ, ਉਹ ਸਾਰੇ ਹੁਣ ਕਢਾਏ, ਨਵੇਂ ਬੱਚੇ ਆ ਸਾਰੇ, ਰੰਗ ਲਾਤਾ ਭਾਪੇ ਨੇ ਇਕੱਲੇ ਨੇ।
ਆਹੋ।
ਤੇ ਉਹ ਹੁਣ ਸਾਰੇ ਗਜਾਉਣੇ ਆ ਤੁਹਾਨੂੰ ਜਿੱਦਣ ਗਿੱਝ ਗਏ ਨਾ, ਮਤਲਬ ਕਿ ਇੱਕ ਇੱਕ ਦੋ ਦੋ ਗੇੜੇ ਉਹਨਾਂ ਦਿੰਦੇ ਪਾਪਾ ਕਹਿੰਦਾ, ਜਿੱਦਣ ਗੇੜੇ ਪਾਉਣ ਲੱਗ ਗਏ ਵਧੀਆ ਡਾਉਣ ਲੱਗ ਗਏ, ਉਹਨਾਂ ਨੂੰ ਸਾਰਾ ਦਿਖਾਵਾਂਗੇ ਤੁਹਾਨੂੰ ਮਾਹੌਲ।
ਹਾਂ
ਠੀਕ ਹੈ ਜੀ। ਤੇ ਕਬੂਤਰਾਂ ਦੀ ਕਰਦੇ ਆਂ ਡੀਕ ਆਪਾਂ। ਇੱਥੇ ਕਿਤੇ ਡਿੱਗ ਡੁੱਗ ਪਈਆਂ, ਪਹਿਲੇ ਦਿਨਾਂ 'ਚ ਨਿਕਲ ਗਈਆਂ ਖੁੱਡੇ 'ਚੋਂ ਦੋ, ਹੈ ਤਾਂ ਲੱਗੀਆਂ ਉਹ ਸਿੱਧੀਆਂ ਕਰਨ ਵਾਲੀਆਂ ਸੀ, ਉਹ ਭੱਜ ਗਈਆਂ, ਪਤਾ ਨਹੀਂ ਕਿੱਧਰ ਡਿੱਗ ਡੁੱਗ ਪਈਆਂ, ਵਿੱਚੋਂ ਨਿਕਲ ਗਈਆਂ ਡਰ ਕੇ, ਬਾਰੀ ਬੂਰੀ ਖੁੱਲੀ ਸੀ ਕਿਤੇ, ਜਿਵੇਂ ਉਹ ਕਾਲਾ ਜਿਹਾ ਨਿਕਲਦਾ ਦੇਖੋ ਜਾਲ 'ਚੋਂ ਕਿਵੇਂ ਕਰਦਾ ਸੀ ਹਨਾ, ਐਂ ਨਿਕਲ ਨਿਕਲ ਗਈਆਂ ਬਾਈ ਉਹ।
ਹਾਂ,
ਲਓ ਵੀ ਬਾਈ ਮੁਬਾਰਕਾਂ ਭਾਪੇ ਦਾ ਨਾ ਇੱਕ ਜਾਨਵਰ, ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹ ਤਾਂ ਬਾਬਾ ਨਾ ਹੁੰਦੇ
ਵਾਹਵਾ ਦਿਨ ਹੋ ਗਏ। ਲੈ ਆ ਦੇਖਿਆ, ਮੈਂ ਕਹੀ ਨਾ ਪਹਿਲਾਂ ਵੇਖੀ ਸੀਗੀ ਨਾ, ਉਹ ਦੇ ਫਿਰਦਾ ਕਬੂਤਰੀ ਹੈ ਬਾਈ, ਵਾਹਵਾ ਟਾਈਮ ਦੀ ਨਿਕਲੀ ਵੀ ਸੀ।
ਇਹ ਤਾਂ ਹੋਗਾ ਭਲਵਾਨ,
ਹੈਂ ਉਹ ਆ ਉਹ ਬਾਈ ਭੁਲੇਖਾ ਪੈ ਗਿਆ ਸੀਗਾ। ਉਹ ਇਹ ਤਾਂ ਜਿਹੜਾ ਉੱਧਰ ਬੈਠਾ ਸੀਗਾ ਨਾ ਉੱਥੇ ਗ੍ਰਿਲ ਤੇ, ਉਹ ਅੱਡ ਖੜਿਆ, ਅਸੀਂ ਤਾਂ ਕਹਿ ਕਦੇ ਹੋਰ, ਉਹ ਵਿੱਚ ਚੱਲ ਗਿਆ, ਉਹ ਫਿਰਦਾ।
ਭਲਵਾਨ ਤਾਂ
ਆ ਜਾ ਫਿਰ ਥੱਲੇ, ਇਹ ਤਾਂ ਹੋਰ ਹੀ ਚੱਕਰ ਪੈ ਗਿਆ ਸੀ।
ਨਿਕਲਿਆ ਕੇ ਬਾਹਰ ਕਰਤਾ ਹੀ
ਇਹ ਡਰਦਾ ਹੀ ਬਹੁਤ, ਹੱਥ ਹੀ ਨਹੀਂ ਤੇਰਾ ਆਉਂਦਾ ਇਹ।
ਚੱਲ ਚੱਲ
ਹੋਰ ਛਤਰੀ ਜਾ ਵੜਿੰਦਾ।
ਭਾਗ ਜਾ।
ਲਓ ਵੀ ਭਾਪੇ ਨੇ ਛੱਡਤਾ,
ਦੋਦੀ ਕੇ
ਇਹਦਾ ਕੰਮ ਹੀ ਖਰਾਬ ਕਰ ਲਿਆ। ਛਤਰੀ ਭੜਕਾ ਲਾ ਮਾੜੀ ਜੀ। ਆ ਗਿਆ, ਆ ਗਿਆ, ਆ ਗਿਆ। ਲਓ ਬਾਈ ਭਾਪੇ ਨੇ ਤਾਂ ਉਹੀ ਛੱਡਿਆ ਸੀ ਤੇ ਉਹ ਸਿੱਧਾ ਹੀ ਹੋ ਗਿਆ। ਆ ਜੂਗਾ, ਆ ਜੂਗਾ, ਨੀਵੀਂ ਰੱਖ ਕੇ ਭੜਕਾ। ਕਿੱਧਰ ਗਿਆ? ਆ ਗਿਆ।
ਲੈ ਨਾ ਉਧਰ ਨੂੰ ਹੋ ਗਿਆ।
ਤਾਂ ਚੜ ਕੇ ਦੇਖਾਂ,
ਵੇਖ
ਇਹਦਾ ਪੂਰਾ ਹੀ ਖੱਲਰ ਪੈ ਗਿਆ।
ਕੋਈ ਛੋਟਾ ਨਹੀਂ।
ਤਾਂ ਵਾਲੀ ਭੜਕਾਵਾਂ?
ਹੂੰ,
ਹਾਂ ਦੂਜੇ ਵੀ ਉੱਡ ਗਏ ਬਾਈ।
ਸਾਰੇ ਉੱਡ ਗਏ ਯਾਰ।
ਲਓ ਬਾਈ, ਦੋ ਤਿੰਨ ਤਾਂ ਅਸੀਂ ਇਕੱਠੇ ਕਰ ਲਏ, ਇੱਕ ਤਾਂ ਆ ਬੈਠਾ ਆ ਗਿਆ ਤੇ ਇੱਕ ਉਹ ਤੇ ਬਹਿ ਗਿਆ ਆ ਕੇ, ਦੋ ਉਹ ਹੋ ਜਾਂਦੇ ਆ ਉੱਡੇ ਫਿਰਦੇ ਆ। ਇੱਕ ਤਾਂ ਆ ਗਿਆ ਟੂਸੇ ਵਾਲਾ ਬਹਿ ਗਿਆ, ਸਾਤੇ ਵਾਲਾ ਬਹਿ ਗਿਆ। ਹਾਂ,
ਤੇ ਤੁਹਾਡਾ ਦੇ ਕਿਤੇ ਰਹਿ ਗਏ।
ਮੈਂ ਤਾਂ ਇੱਕ ਡੰਡਾ ਹੀ ਚੜਿਆ ਸੀ ਹਜੇ ਯਾਰ। ਆਵੇ ਦੋਨੇ ਟੂਸਿਆਂ ਵਾਲੇ ਵੀ ਫਿਰਦੇ ਦੋਨੇ।
ਉਹ ਵੀ ਆ ਗਈ ਯਾਰ ਲਾਲ ਲਾਲ ਜੀ ਉਹ ਗੱਲ।
ਇਹ ਹੈ ਆਹ ਚੱਲ।
ਹਾ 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 ਹਾ। ਕਿੰਨੇ ਆ ਗਏ? 2 ਵਜੇ
ਹਾਂ, 1 2 3 4 5 6 ਹੋ ਗਏ ਆ, 6 7 ਹੋ ਗਏ ਆ।
ਹੈ।
ਇੱਕ ਤਾਂ ਕਾਲਾ ਨਿਕਲ ਗਿਆ, ਵੇਖ ਅੰਦਰ ਕੋਈ ਹੈਗਾ?
ਅੰਦਰ ਤਾਂ ਨਹੀਂ ਬੱਚਾ ਕੋਈ ਵੀ।
ਕੋਈ ਵੀ?
9 10 ਚਾਹੀਦੇ।
1 2 ਤੇ ਉਹ ਜਿਹੜਾ ਬੰਨਿਆ ਉਹ ਵੀ ਵਿੱਚ ਹੀ ਗਿਆ ਨਾ ਛਤਰੀ ਤੇ।
ਹੂੰ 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 ਹੂੰ
1 ਤੇ 2 ਤੇ 3 ਤੇ 4 5 6 7 ਬੱਚੇ ਆਪਣੇ ਕੋਲੇ। ਤੇ ਹਾਂ, ਤਿੰਨ ਗਏ, ਤਿੰਨ।
ਸੱਤ ਹੀ ਆ।
ਹੁਣ ਰੰਗ ਤਾਂ ਦੱਸ ਉਹਨਾਂ ਦੇ ਕਿਹੋ ਜਿਹੇ।
ਪਰ ਹੁਣ ਇਹਨਾਂ ਦਾ ਕੀ ਪਤਾ ਲੱਗੇ ਭੈਣ।
ਇੱਕ ਤਾਂ ਆ ਰਿਹਾ ਵੀ ਖੱਬੇ, ਟੂਸਾ ਕੀਤਾ ਖੱਬੇ ਪਾਸੇ ਦਾ, ਇੱਕ ਸੱਜੇ ਪਾਸੇ ਦਾ ਆ ਰਿਹਾ।
ਇੱਕ ਆ ਗਿਆ ਹਨਾ।
ਕਿੱਥੇ ਆ? ਹਾਂ ਹਾਂ ਹਾਂ, ਬਗਲਾਂ ਵਾਲਾ ਆ ਗਿਆ। ਭੜਕਾਈ ਭੜਕਾਈ, ਆ ਜਾ ਆ ਜਾ ਆ ਜਾ। ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ, ਭੜਕਾਈ ਭੜਕਾਈ। ਮੁੜਿਆ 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 ਮੁੜਿਆ, ਆ ਗਿਆ ਆ ਗਿਆ ਆ ਗਿਆ ਆ ਗਿਆ ਬਈ ਬਗਲਾਂ ਵਾਲਾ। ਇਹ ਜਦੋਂ ਤਿੰਨੇ ਬਹਿ ਕੇ ਫੇਰ ਇਕੱਠੇ ਹੋਣੇ ਆ, ਫਿਰ ਪਤਾ ਲੱਗੂ। ਆ ਗਿਆ ਆ ਗਿਆ ਆ ਗਿਆ, ਭੜਕਾਈ, ਆ ਗਿਆ। ਆ ਰਹੇ ਬਈ ਤਿੰਨੇ
ਇੱਕ ਤਾਂ ਕਾਲੇ ਟੂਸੇ ਵਾਲਾ ਗਿਆ,
ਦੋਨੇ।
ਇੱਕ ਸੀਗਾ।
ਓਏ ਕਾਲੇ ਟੂਸੇ ਵਾਲਾ ਤਾਂ ਆ ਬੈਠਾ।
ਨਹੀਂ ਨਹੀਂ, ਕਾਲੇ ਟੂਸੇ ਵਾਲਾ ਨਹੀਂ, ਕਾਲਾ ਟੂਸਾ ਤੇਰਾ।
ਅੱਛਾ, ਕਾਲਾ ਟੂਸਾ। ਆ ਕਿਹਦਾ ਫੋਨ ਆਈ ਜਾਂਦਾ? ਲਓ ਬਈ, ਇੱਕ ਤਾਂ ਬਹਿੰਦਾ ਫਿਰਦਾ ਉਹ ਟੂਸੇ ਜਿਹੜਾ, ਦਿਖਾਉਂਦੇ ਤੁਹਾਨੂੰ ਪਿੱਛੇ ਹੋ ਕੇ।
ਕਿਆ ਲਾਉਣਾ ਫੋਨ ਠਹਿਰ ਕੇ।
ਆ ਵੀਰੇ, ਆ ਤਾਂ ਆ ਗਿਆ ਚੱਲ ਖੱਬੇ ਟੂਸੇ ਵਾਲਾ।
ਉਹ ਫਿਰਦੇ
ਬਗਲਾਂ ਵਾਲੇ ਨੂੰ ਭੜਕਾ ਲਾ। ਚੱਕ ਆ ਬਹਿ ਗਿਆ ਤਾਂ। ਇਹ ਵੱਡੀ ਕਬੂਤਰੀ ਵੀ ਆ ਗਈ ਆ ਦੇ, ਉਹ ਜਾਂਦੀ। ਇੱਥੇ ਕਿਤੇ ਬਹਿ ਤਾਂ ਨਹੀਂ ਗਿਆ ਵੇਖੀ ਨਾਲ ਨੂਲ ਬਨੇਰੇ ਤੇ ਦੀਂਦਾ ਨੀ ਗਾ ਹੁਣ ਕਿਤੇ।
ਅੱਛਾ। ਹਾ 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 ਹਾ।
ਉਹ ਤਾਂ ਸਹਿ ਲਾ ਕੇ ਬਹਿ ਗਿਆ, ਧੁੱਪ ਸੇਕਣ ਲੱਗ ਗਿਆ। ਲਓ ਬਾਈ ਜੀ, ਸੱਜਾ ਟੂਸਾ ਕੀਤਾ ਨਾ, ਇਹ ਵੀ ਆ ਗਿਆ ਵੇ।
ਹੋਰ ਨਾ ਹੋ ਗਾਂਹ ਹੋ ਜੇ। ਬਾਈ 7 ਬੱਚੇ ਇਕੱਠੇ ਕਰ ਲਏ ਸੀ ਕੁੱਲ ਮਿਲਾ ਕੇ, ਅੱਠਵਾਂ ਬਗਲਾਂ ਵਾਲਾ ਇੱਥੇ ਕਿਤੇ ਨੇੜੇ ਤੇੜੇ ਡਿੱਗਿਆ ਵਾ, ਉਹ ਨਿਗਾਹ ਚੋਂ ਬਾਹਰ ਆਉਣਾ ਟਾਈਮ ਲਈ, ਬਾਕੀ ਇਕੱਠੇ ਕਰ ਲਏ ਆ। ਤੇ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਜਿਹੜਾ ਕਾਲਾ ਤੇ ਇੱਕ ਜਿਹੜਾ ਕਾਲੀ ਟੂਸੇ ਵਾਲਾ ਬੱਚਾ, ਉਹ ਦੋਨੇ ਨਹੀਂ ਆਏ, ਵੀ ਵਾਪਸ ਆਏ ਕਿ ਨਹੀਂ, ਅਗਲੀ ਵੀਡੀਓ ਤੁਹਾਨੂੰ ਦੱਸਾਂਗੇ। ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਉਡਾਉਣੇ ਨਹੀਂ ਸੀ ਆਪਦੇ ਆਪ ਯਾਰ, ਪਤਾ ਨਹੀਂ ਮੇਰੇ ਤੋਂ ਡਰ ਕੇ, ਪਤਾ ਨਹੀਂ ਕੀ ਚੱਕਰ ਪੈ ਗਿਆ, ਉੱਡ ਗਏ। ਠੀਕ ਹੈ ਬਾਈ, 7 ਇਕੱਠੇ ਕਰ ਲਏ, ਅੱਠਵਾਂ ਬਗਲਾਂ ਵਾਲਾ ਇੱਥੇ ਕਿਤੇ ਡਿੱਗਿਆ ਪਿਆ। ਜਦੋਂ ਵੀ ਜਿਹੜੇ ਆਉਂਦੇ ਤੁਹਾਨੂੰ ਅਪਡੇਟ ਦੇਵਾਂਗੇ ਜਰੂਰ। ਠੀਕ ਹੈ ਮਿੱਤਰੋ।